ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ ਇਸ ਦਿਨ ਲੋਕ ਵੱਡੀ ਗਿਣਤੀ ਚ ਪਟਾਕੇ ਬਾਲ ਸੀ ਕਰਦੇ ਲੜੀਆਂ ਤੇ ਦੀਪਮਾਲਾ ਵੀ ਕੀਤੀ ਜਾਂਦੀ ਹੈ ਪਟਾਕੇ ਸਲਾਨ ਕਾਰਨ ਕਈ ਵਾਰ ਅਜਨਿਦੇ ਮਾਮਲੇ ਵੀ ਸਾਹਮਣੇ ਆਉਂਦੇ ਰਹਿੰਦੇ ਨੇ ਜਿਨ੍ਹਾਂ ਦੇ ਨੁਕਸਾਨ ਤੋਂ ਬਚਾਉਣ ਵਾਸਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਦੀਵਾਲੀ ਵਾਲੇ ਦਿਨ ਬਿਯੋਂ ਡਿਊਟੀ ਰਹਿੰਦੇ ਨੇ ਜਿੱਥੇ ਫਾਇਰ ਬ੍ਰਿਗੇਡ ਸਟੇਸ਼ਨਾਂ ਦਾ ਅਧਿਕਾਰੀ ਮੌਜੂਦ ਰਹਿੰਦੇ ਨਹੀਂ ਉੱਥੇ ਤਿਉਹਾਰ ਨੂੰ ਵੇਖਦੇ ਹੋਏ ਕੁਝ ਜਗ੍ਹਾ ਉੱਪਰ ਆਰਸੀ ਫਾਇਰ ਬ੍ਰਿਗੇਡ ਸਟੇਸ਼ਨ ਵੀ ਬਣਾਏ ਜਾਂਦੇ ਨੇ ਇਸ ਲੜੀ ਤਹਿਤ ਇਸ ਵਾਰ ਲੁਧਿਆਣਾ ਦਾ ਵਚਤਨ ਵਾਦੂ ਫਾਇਰ ਬ੍ਰਿਗੇਡ ਸਟੇਸ਼ਨ ਬਣਾਏ ਗਏ ਨੇ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਸਹੂਲਤਾਂ ਉਪਲਬਧ ਕਰਵਾਈਆਂ ਜਾ ਸਕਣ ਜਿਸ ਨੂੰ ਲੈ ਕੇ ਫਾਇਰ ਬ੍ਰਿਗੇਡ ਅਧਿਕਾਰੀ ਬਿਲੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਹਾਂਜੀ ਅੱਜ ਸਰ ਪਹਿਲਾਂ ਤਾਂ ਕੀ ਨਾਮ ਹੈ ਤੁਹਾਡਾ ਕੀ ਡੇ ਨਾਮ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਅਸਿਸਟੈਂਟ ਡਿਵੀਜ਼ਨਲ ਫਾਇਰ ਅਫੀਸਰ ਲੁਧਿਆਣਾ ਅੱਛਾ ਸਰ ਇਸ ਵਹੀ ਦੀਵਾਰੀ ਦੇ ਮੌਕੇ ਕਿਸ ਤਰ੍ਹਾਂ ਦੇ ਪਹਿਲਾਂ ਤਾਂ ਪ੍ਰਬੰਧ ਕੀ ਗਏ ਨੇ ਪਿਛਲੇ ਸਾਲ ਕਿਸ ਤਰ੍ਹਾਂ ਦੀ ਫਾਇਰ ਕੱਲ ਰਹੀਆਂ ਹੋਰ ਬਰੇ ਪਿਛਲੇ ਸਾਲ 60 ਤੋਂ 70 ਫਾਇਰ ਕੱਲਾਂ ਹੋਈਆਂ ਆਪਣੇ ਸ਼ਹਿਰ ਦੇ ਵਿੱਚ ਜਿਨ੍ਹਾਂ ਨੂੰ ਮੌਕੇ ਤੇ ਜਾ ਕੇ ਕੰਟਰੋਲ ਕੀਤਾ ਸਰ ਗੇੜ ਨੇ ਔਰ ਇਹਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਵੀ ਹੁੰਦੀਆਂ ਵੱਡੀਆਂ ਵੀ ਹੁੰਦੀਆਂ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਲੁਧਿਆਣਾ ਇੱਕ ਸੰਤਰੀ ਸ਼ਹਿਰ ਹੈਗਾ ਇੱਥੇ ਹਰ ਕਿਸ ਤਰ੍ਹਾਂ ਦੀ ਇੰਡਸਟਰੀ ਹੈਗੀ ਹੈ ਜੋ ਕਿ ਹਾਈ ਹੈਜ਼ਰਡ ਚ ਵੀ ਆਉਂਦੀ ਹੈ ਲੋ ਹੈਜ਼ਰਡ ਚ ਵੀ ਆਉਂਦੀ ਹੈ ਤਾਂ ਇਹਨੂੰ ਮੌਕੇ ਤੇ ਪਹੁੰਚ ਕੇ ਅਸੀਂ ਕੰਟਰੋਲ ਕਰਦੇ ਹਾਂ ਸਾਡੇ ਕੋਲੇ ਸਟਾਫ ਸ਼ਫੀਸ਼ੈਂਟ ਹੈਗਾ ਗੱਡੀਆਂ ਵੀ ਸ਼ਫੀਸ਼ੈਂਟ ਨੇ ਤੇ ਸਰ ਕਿੰਨੇ ਕੇਸਵਰ ਜਿਹੜੇ ਆ ਉਹ ਸਬ ਡਿਵੀਜ਼ਨ ਜਿਹੜੇ ਬਣਾਏ ਗਏ ਨੇ ਹੋਰ ਕਿਤੇ ਕਿਤੇ ਗੱਡੀਆਂ ਤੇ ਲਾਤ ਰਹਿਣਗੇ ਇਸ ਵਾਰ ਤੇ ਛੁੱਟੀਆਂ ਕੀ ਸਾਰੀਆਂ ਅਫਤਰਾ ਦੀਆਂ ਜਾਂ ਆਫ ਲਾਜਵਦੀਆਂ ਕੈਨਸਲ ਹੋ ਗਈਆਂ ਨੇ ਇਹ ਸਾਡੇ ਕੋਲੇ ਇਸ ਟਾਈਮ 7 ਫਾਇਰ ਸਟੇਸ਼ਨ ਨੇ ਲੁਧਿਆਣੇ ਦੇ ਵਿੱਚ ਜਿਹੜੇ ਚੱਲਦੇ ਹੋਏ ਆ ਉਸ ਤੋਂ ਇਲਾਵਾ ਦੀਵਾਲੀ ਵਾਲੀ ਰਾਤ ਰਿਸਪੌਂਸ ਟਾਈਮ ਫਾਇਰ ਗ੍ਰੀਡ ਦਾ ਘਟਾ ਕਰਨ ਲਈ ਫਾਇਰ ਗੱਡੀ ਦਾ ਅਸੀਂ ਆਰਜੀ ਫਾਇਰ ਸਟੇਸ਼ਨ ਬਣਾ ਰਹੇ ਤਿੰਨ ਜਿੱਦਾਂ ਫਰੋਜਪੁਰ ਰੋਡ ਹੋ ਗਿਆ ਜੰਦਰ ਬਾਈਪਾਸ ਹੋ ਗਿਆ ਸਮਰਾਲਾ ਚੌਂਕ ਹੋ ਗਿਆ ਤੇ ਜੋ ਜਿਹੜੀ ਵੀ ਗੱਡੀ ਨੂੰ ਨੇੜੇ ਪਏਗਾ ਕੋਈ ਘਟਨਾ ਜਿਹੜੀ ਵਾਪਰਦੀ ਹੈਗੀ ਹੈ ਤਾਂ ਉਹ ਗੱਡੀ ਤਰਨ ਤੋਂ ਉਥੋਂ ਭੇਜ ਦਿੱਤੀ ਜਾਏਗੀ ਤੇ ਸਰ ਕਿੰਨੀ ਗੱਡੀਆਂ ਇਸ ਟਾਈਮ ਸਾਡੇ ਕੋਲ ਹੈਗੀਆਂ ਨੇ ਸਾਡੇ ਕੋਲ ਸਾਡੇ ਕੋਲੇ ਇਸ ਟਾਈਮ 27 ਗੱਡੀਆਂ ਨੇ ਛੋਟੀਆਂ ਵੱਡੀਆਂ ਛੋਟੀਆਂ ਤੰਗ ਗਲੀਆਂ ਵਾਸਤੇ ਵੱਡੀਆਂ ਵੱਡੀਆਂ ਫਾਇਰ ਕਲਮ ਵਾਸਤੇ ਰੱਖੀਆਂ ਹੋਈਆਂ ਨੇ ਉਸ ਤੋਂ ਇਲਾਵਾ ਤਿੰਨ ਵਾਟਰ ਬਾਉਜ਼ਰ ਹੈਗੇ ਜਿਨ੍ਹਾਂ 'ਚ ਪਾਣੀ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ ਉਸ ਤੋਂ ਇਲਾਵਾ ਬਿਲਡਿੰਗ ਕੋਈ ਕਲੈਪਸ ਹੋ ਜੇ ਉਹਦੇ ਵਾਸਤੇ ਰੈਸਕਿਊ ਟੈਂਡਰ ਹੈਗੀ ਹੈ ਉਸ ਤੋਂ ਇਲਾਵਾ ਕੋਈ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਕੋਈ ਫਾਇਰ ਫਾਇਰ ਫਾਈਟਿੰਗ ਕਰਨੀ ਹੈ ਜਾਂ ਕੋਈ ਰੈਸਕਿਊ ਕਰਨਾ ਉਹਦੇ ਵਾਸਤੇ ਟੀਟੀਐਲ ਟਰਨ ਟੇਬਲ ਲੈਟਰ ਗੱਡੀ ਸਾਡੇ ਕੋਲੇ ਇਸ ਟਾਈਮ ਹੈਗੀ ਹੈ ਆ ਸਿਰਫ ਕਹਿੰਦੇ ਮੌਜੂਦਾ ਦੀਆਂ ਛੁੱਟੀਆਂ ਲਿਖੋ ਵੀ ਕੈਨਸਲ ਕੀਤੇਗੇ ਹਾਂਜੀ ਇਹ ਹਰ ਵਾਰ ਜਨਤਾ ਦੀ ਭਲਾਈ ਦੇ ਲਈ ਜਨਤਾ ਨੂੰ ਸਰਵ ਸਵਧੀਆ ਮਿਲ ਜੇ ਉਹਦੇ ਕਰਕੇ ਅਸੀਂ ਸਟਾਫ ਦੀਆਂ ਛੁੱਟੀਆਂ ਇਹਨਾਂ ਦਿਨਾਂ ਦੇ ਵਿੱਚ ਕੈਨਸਲ ਕਰਦੇ ਹਾਂ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫੈਰ-ਕੱਲਾ ਜਿਹੜੀਆਂ ਲੁਧਿਆਣੇ ਫੈਸਟ ਸੀਜ਼ਨ ਤੇ ਮਿਲਦੀ ਹੈਗੀ। ਚਲੋ ਅੱਗੇ ਕਰਦੇ ਹਾਂ ਜਿਹੜੀ ਦੀਵਾਲੀ ਆ ਤੁਹਾਡੀ ਘਰਾਂ ਦੇ ਵਿੱਚ ਨਿਕਲਦੀ ਹੈ ਲੋਕਾਂ ਦੀ ਸੇਵਾ ਦੇ ਵਿੱਚ। ਭਾਜੀ 97 ਦਾ ਮੈਂ ਭਰਤੀਏ ਕੋਡ ਕਪੂਰੇ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜੀ ਸਾਡੀ ਦੀਵਾਲੀ ਤੇ ਫਾਇਰ ਮੀਟ ਦੀ ਨਿਕਲੀ ਹੈ ਸਾਡੋਂ ਸਾਡੇ ਬੱਚੇ ਕਹਿੰਦੇ ਰਹਿੰਦੇ ਆ ਘਰੇ ਆਓ ਜੀ ਡੈਡੀ ਫਲਾਣਾ ਪਰ ਅਸੀਂ ਜਨਤਾ ਨੂੰ ਸੇਵਕ ਬਣ ਕੇ ਇੱਕ ਜਨਤਾ ਦੀ ਸੇਵਾ ਕਰਨ ਨੂੰ ਪਹਿਲ ਦੇਣੀ ਹੈਗੀ ਹੈ। ਅੱਛਾ ਸਰ ਕਹਿੰਦੇ ਕਿ ਨਵੇਂ ਕਿ ਮੂਵਲ ਗੱਡੇ ਦਿੱਤੇ ਗਏ ਨੇ ਖਾਸ ਕਰ ਇਹੋ ਜਿਹੇ ਡਿਟੈਕਟਿਵ ਦਿੱਤੇ ਗਏ ਨੇ ਜਿਹੜੇ ਕੋਈ ਫਸਿਆ ਹੋਣੇ ਬੰਦਾ ਪੂਰੀ ਜਾਣਕਾਰੀ ਉਹਦੇ ਦਰਯੀ ਮਿਲ ਸਕਦੀ ਆ। ਉਹ ਸਾਡੇ ਇੱਕ ਸਟੇਟ ਪਰਚੇਜ਼ ਕਮੇਟੀ ਬਣੀ ਹੋਈ ਹੈ ਲੋਕਲ ਵੱਡੀ ਦੀ। ਉਹਨਾਂ ਵੱਲੋਂ ਪਰਚੇਜ਼ ਕੀਤੀ ਗਈ ਹੈ ਕੁਝ ਗੱਡੀਆਂ ਨੇ, ਕੁਝ ਰਿਸਕਿਊ ਦਾ ਸਮਾਨ ਹੈ। ਉਦੇ ਵਿੱਚ ਡਿਡਿਕੇਟਸ ਨੇ ਜਿਨ੍ਹਾਂ ਜਦੋਂ ਕੋਈ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਤਾਂ ਉਹ ਬੰਦੇ ਦਾ ਬੰਦੇ ਨੂੰ ਡਿਟੈਕਟ ਕਰਨ ਵਾਸਤੇ ਉਹ ਚੀਜ਼ਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ ਗਵਰਨਮੈਂਟ ਨੇ ਸਰ ਸਾਹਿਬ ਕਾਫੀ ਹਾਂਜੀ ਠੀਕ ਹੈ ਲੇਕਿਨ ਉਹਦੀ ਟ੍ਰੇਨਿੰਗ ਦੇਵਾਂਗੇ ਅਸੀਂ ਸਟਾਫ ਨੂੰ ਨੀਚੇ ਜਿੱਦਾਂ ਹੀ ਉਹਦੀ ਟ੍ਰੇਨਿੰਗ ਦਿੱਤੀ ਗਈ ਤਾਂ ਵਾਕਈ ਹੈਲਪਫੁਲ ਹੈ ਵਿੱਚ ਕੋਈ ਸ਼ੱਕ ਨਹੀਂ ਅਸਲ ਜਿਸ ਤਰ੍ਹਾਂ ਪਟਾਕੇ ਵੀ ਜਿਹੜੀ ਮਾਰਕੀਟ ਕਾਫੀ ਲੱਗਦੀ ਹੈ ਦੀਵਾਲੀ ਦਾ ਦਿਨ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਅਸੀਂ ਦੇਖੋ ਇਸ ਟਾਈਮ ਡੀਸੀ ਸਾਹਿਬ ਤੋਂ ਸਾਨੂੰ ਲੈਟਰ ਆਣਾ ਹੈ ਕਿ ਵੀ ਕਿੱਥੇ ਕਿੱਥੇ ਪਟਾਕੇ ਦੀ ਜਿਹੜੀ ਮਾਰਕੀਟ ਲਗਣੀ ਹੈਗੀ ਉਹ ਇਹ ਆਇਆ ਨਹੀਂ ਕਿ ਜਿੱਦਾਂ ਹੀ ਆ ਜਾਂਦਾ ਹੈਗਾ ਤੇ ਅਸੀਂ ਉੱਥੇ ਗੱਡੀਆਂ ਵੀ ਲਾਵਾਂਗੇ ਆਪਣੀਆਂ ਜਿਹੜੀ ਵੱਡੀ ਮਾਰਕੀਟ ਹੋਊਗੀ ਪਟਾਕੇ ਜਿੱਥੇ ਪਰਚੇ ਸੇਲ ਹੁੰਦੇ ਹੈਗੇ ਤੇ ਉਸ ਤੋਂ ਇਲਾਵਾ ਸ਼ਹਿਰ ਦੀ ਸੁਰੱਖਿਆ ਵੀ ਕਰਨ ਲਈ ਸਰ ਲੋਕਾਂ ਨੂੰ ਕਿਸ ਤਰ੍ਹਾਂ ਦੀ ਪੀੜ ਹੈ ਕਿਉਂਕਿ ਛੋਟੇ ਬੱਚੇ ਜਾਂ ਕਈ ਵਾਰ ਸ਼ਰਾਰਤੀ ਅੰਸਰ ਕੁਛ ਇਸ ਤਰ੍ਹਾਂ ਦੇ ਜਿਹੜੇ ਪਟਾਕੇ ਛੱਡ ਦਿੰਦੇ ਨੇ ਜਿਸ ਕਰਕੇ ਨੁਕਸਾਨ ਦੂਜੇ ਦਾ ਹੋ ਜਾਂਦਾ ਸੋ ਉਹਨਾਂ ਨੂੰ ਕਿਸ ਤਰ੍ਹਾਂ ਦੀ ਤਿੰਨ ਚਾਰ ਅਪੀਲਾਂ ਨੇ ਜਿਹੜੀਆਂ ਮੈਂ ਤੁਹਾਡੇ ਥ्रू ਕਰਨੀਆਂ ਚਾਹੁੰਦਾ ਨੰਬਰ 1 ਦਾ ਇਹਨਾਂ ਦਿਨਾਂ 'ਚ ਗਾਂ ਬਹੁਤ ਜ਼ਿਆਦਾ ਲੱਗਦੀਆਂ ਆ ਆਮ ਲੋਕਾਂ ਨੂੰ ਚਾਹੀਦਾ ਜਦੋਂ ਵੀ ਕੋਈ ਐਮਰਜੈਂਸੀ ਵਹੀਕਲ ਜਾ ਰਿਹਾ ਹੈ ਤਾਂ ਉਹਨੂੰ ਤੁਰੰਤ ਨੂੰ ਜਗ੍ਹਾ ਦਿੱਤੀ ਜਾਵੇ ਅੱਗੇ ਪਤਾ ਨਹੀਂ ਕਿੰਨੇ ਬੰਦੇ ਫਸੇ ਹੈਗੇ ਆ ਕਿਸ ਟਾਈਪ ਦੀ ਅੱਗੇ ਅੱਗ ਲੱਗੀ ਹੋਈ ਹੈ ਇਸ ਤੋਂ ਇਲਾਵਾ ਪਟਾਕੇ ਚਲਾਉਂਦੇ ਸਮੇਂ ਆਮ ਲੋਕਾਂ ਨੂੰ ਸਾਡੀ ਬੇਨਤੀ ਹੈ ਅਪੀਲ ਵੀ ਹੈ ਕਿ ਜਿਹੜੇ ਹੈਗੇ ਸੂਟੀ ਕੱਪੜੇ ਪਾ ਕੇ ਹੀ ਜਿਹੜੇ ਹੈਗੇ ਆ ਪਟਾਕੇ ਚਲਾਏ ਜਾਣ ਉਸ ਤੋਂ ਇਲਾਵਾ ਅਸੀਂ ਤਾਂ ਇਹ ਵੀ ਅਪੀਲ ਕਰਦੇ ਆ ਵੀ ਸਰਕਾਰ ਵੱਲੋਂ ਜਿਹੜਾ ਟਾਈਮ ਦਿੱਤਾ ਤੁਹਾਨੂੰ ਉਹਦੇ ਟਾਈਮ ਦੇ ਵਿੱਚ ਵਿੱਚ ਹੀ ਪਟਾਕੇ ਚਲਾਏ ਜਾਂਦੇ ਉਸ ਤੋਂ ਇਲਾਵਾ ਫੈਕਟਰੀ ਜਿਹੜੇ ਆਪਣੇ ਘਰ ਹੈਗੇ ਆ ਉਹਨਾਂ ਦੀ ਛੱਤ ਤੇ ਕਾਫੀ ਸਮਾਨ ਵੇਸਟ ਮਟੀਰੀਅਲ ਰੱਖਿਆ ਹੁੰਦਾ ਉੱਪਰ ਸਾਡੇ ਫੈਕਟਰੀਆਂ ਇੱਕ ਜਨਰੇਟਰ ਵੀ ਪਏ ਹੁੰਦੇ ਆ ਤਾਂ ਉੱਥੇ ਛੱਤਾਂ 'ਨੀਆਂ ਅੱਗਾ ਕਾਫੀ ਮਿਲਦੀਆਂ ਸਾਨੂੰ ਤੇ ਲੋਕਾਂ ਨੂੰ ਚਾਹੀਦਾ ਉਹਨੂੰ ਉਹਨਾਂ ਦਿਨਾਂ ਦੇ ਵਿੱਚ ਵਿੱਚ ਸਾਫ਼ ਕਰਕੇ ਰੱਖਣ ਆ ਸਰ ਇੱਕ ਡੋਲਿਆਂ ਨੂੰ ਲੈ ਕੇ ਅਸੀਂ ਦੇਖਿਆ ਕਿ ਕਈ ਖਾਸੇ ਬਰ ਬਰਦੇ ਨੇ ਕਿਉਂਕਿ ਝੋਨਾ ਜਿਹੜਾ ਪੱਕਿਆ ਹੁੰਦਾ ਵਾ ਜਦੋਂ ਖੇਤਾਂ ਜਾਂਦਾ ਜਾਂਦਾ ਜੇ ਕਿਤੇ ਨਾ ਕਿਤੇ ਬੱਤ ਕੀਵੜੀ ਆਗ ਜਣੀ ਡੋਲੇ ਦੀ ਕਰ ਦਿੰਦੇ ਦੇਖੋ ਜੀ ਇਹ ਕੁਈ ਧਾਰਮਿਕ ਆਸਥਾਨ ਜੁੜਿਆ ਹੋਇਆ ਹੋ ਸਕਦਾ ਹੈ ਲੇਕਿਨ ਡੋਲੇ ਦੇ ਨਾਲ ਨੁਕਸਾਨ ਕਾਫੀ ਹੁੰਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਜਦੋਂ ਵੀ ਡੋਲਾ ਡਿੱਗਦਾ ਹੈ ਤੇ ਉਹਦੇ ਵਿੱਚ ਐਡਮਿਸ਼ਨ ਹੁੰਦਾ ਹੀ ਹੁੰਦਾ ਹੈਗਾ ਅੱਗ ਹੁੰਦੀ ਹੁੰਦੀ ਹੈ ਤਾਂ ਉਹ ਜਿੱਦਾਂ ਹੀ ਸਾਡਾ ਮਟੀਰੀਅਲ ਕਈ ਵਾਰ ਸਾਡੇ ਜਨਰੇਟਰ ਪਏ ਹੈ ਤੇਲ ਪਿਆ ਉੱਤੇ ਕੋਈ ਵੇਸਟ ਮਟੀਰੀਅਲ ਪਿਆ ਜਦੋਂ ਵੀ ਉਹਦੇ ਉੱਤੇ ਡਿੱਗਦਾ ਤੇ ਉਹ ਅੱਗ ਜਿਹੜੀ ਹੈਗੀ ਹੈ ਉਹ ਅੱਗ ਵੱਡਾ ਰੂਪ ਲੈ ਲੈਂਦੀ ਹੈ ਤੇ ਉੱਥੇ ਜਾ ਕੇ ਸਾਡਾ ਕਾਫੀ ਜਿਹੜਾ ਹੈਗਾ ਨੁਕਸਾਨ ਹੁੰਦਾ ਬਿਲਡਿੰਗ ਦਾ ਵੀ ਨੁਕਸਾਨ ਹੁੰਦਾ ਹੈ ਅੱਛਾ ਸਰ ਇੱਕ ਕਾਫੀ ਸਵਾਲ ਹੈ ਔਰ ਜਿਸ ਤਰ੍ਹਾਂ ਤੁਹਾਡਾ ਝੋਨੇ ਦਾ ਵੀ ਸਿਸਟਮ ਇਸ ਟਾਈਮ ਚੱਲ ਰਿਹਾ ਹੈਗਾ ਸੋ ਲੜਪਾ ਦੀ ਪਰਾਲੀ ਜਿਹੜੀ ਹੈ ਉਹ ਵੀ ਖੜੀ ਹੈ ਖੇਤਾਂ ਦੇ ਵਿੱਚ ਸੋ ਹਾਲਾਂਕਿ ਤੁਸੀਂ ਕਾਰਪੋਰੇਸ਼ਨ ਦੇਦੀ ਨਹੀਂ ਹੁੰਦੇ ਹੋ ਪਰ ਫਿਰ ਵੀ ਜਿੱਦਾਂ ਨੈੜੇ-ਟੜੇ ਕੋਈ ਕਟਨਾਵਾ ਹੋ ਜਾਂਦੀ ਹੈ ਨਹੀਂ ਪਰ ਤੁਸੀਂ ਵੀ ਰਿਸਪੌਂਸ ਕਰਦੇ ਹੋ ਹਾਂਜੀ ਹੁਣ ਤੱਕ ਕਿਤੇ ਗਏ ਹੋ ਹੁਣ ਤੱਕ ਇਸ ਤਰ੍ਹਾਂ ਦੀ ਅਗੋਂ ਨਹੀਂ ਸਾਨੂੰ ਅਜੇ ਤੱਕ ਇਦਾਂ ਦੀ ਕੋਈ ਕਾਲ ਨਹੀਂ ਆਏਗੀ ਵੈਸੇ ਝੋਨੇ ਦੀ ਪਰਾਲੀ ਨੂੰ ਤਾਂ ਲੋਕ ਜਦੋਂ ਅੱਗ ਲਾਉਂਦੇ ਆ ਨਾ ਉਦੋਂ ਹੀ ਲੱਗਦੀ ਹੈਗੀ ਐ ਤੇ ਜਿਹੜੀ ਖੇਤਾਂ ਜਦੋਂ ਆਪਣਾ ਕਣਕ ਹੁੰਦੀ ਹੈ ਕਣਕ ਦਾ ਜਿਹੜਾ ਮਟੀਰੀਅਲ ਹੁੰਦਾ ਉਹਨੂੰ ਅੱਗ ਕਾਫੀ ਲੱਗਦੀ ਹੈ ਉਦੋਂ ਸਾਨੂੰ ਕਾਲਾਂ ਆਉਂਦੀਆਂ ਜ਼ਿਆਦਾ ਝੋਨੇ ਦੀ ਪਰਾਲੀ ਨਹੀਂ ਆ ਸਾਨੂੰ ਘੱਟ ਕਾਲਾਂ ਆਉਂਦੀਆਂ ਜੀ